ਮੈਂ ਨੀ ਕੋਈ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ। ਕੱਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਆ ਕਰੋ, ਕਿਉਂਕਿ ਮੇਰੀ ਵੀਡੀਓ 'ਚ ਗਾਲਾਂ ਹੋ ਸਕਦੀਆਂ ਨੇ ਤੇ ਕਈਆਂ ਨੂੰ ਗਾਲਾਂ ਸੁਣਨੀਆਂ ਨਹੀਂ ਪਸੰਦ। ਇਸੇ ਕਰਕੇ ਵਾਰਨਿੰਗ ਦਿੱਤੀ ਜਾਂਦੀ ਹੈ, ਡਿਸਕਲੇਮਰ ਦਿੱਤਾ ਜਾਂਦਾ ਹੈ ਕਿ ਸੋਚ ਸਮਝ ਕੇ ਅੱਗੇ ਕੰਟੀਨਿਊ ਕਰੋ, ਕਿਉਂਕਿ ਗਾਲਾਂ ਤਾਂ ਮਿਲਣੀਆਂ ਹੀ ਮਿਲਣੀਆਂ ਨੇ, ਛੋਟੀਆਂ ਮਿਲਣ, ਵੱਡੀਆਂ ਮਿਲਣ, ਉਹ ਆਪਣੇ ਹਿਸਾਬ ਦੇ ਹੈੱਡਫੋਨ ਲਾ ਲਿਆ ਕਰੋ ਜੇ ਦੇਖਣੀ ਵੀ ਹੋਵੇ ਤਾਂ। ਤੇ ਅੱਜ ਥੋੜੀ ਗੱਲ ਕਰਨੀ ਨਾਰਮਲ ਕੰਜਰ ਬਲੋਗਰਾਂ ਤੋਂ ਹਟ ਕੇ ਛਿਪੇ ਹੋਏ ਕੰਜਰਾਂ ਦੇ ਬਾਰੇ। ਛਿਪੇ ਹੋਏ ਕੰਜਰ, ਹਾਂ ਐਗਜ਼ੈਕਟਲੀ, ਬਿਲਕੁਲ ਸਹੀ ਸ਼ਬਦ ਹੈ। ਛਿਪੇ ਹੋਏ ਕੰਜਰਾਂ 'ਚ ਆ ਜਾਂਦੇ ਆ ਜਿਹੜੇ ਦੁਨੀਆ ਸਾਹਮਣੇ ਬਣੇ ਹੁੰਦੇ ਆ, ਬੜੇ ਨੀਟ ਐਂਡ ਕਲੀਨ ਆਪਣੀ ਇਮੇਜ ਬਣਾ ਕੇ ਬੈਠੇ ਹੁੰਦੇ ਜੀ, ਅਸੀਂ ਤਾਂ ਵਧੀਆ ਕੰਮ ਕਰ ਰਹੇ ਹਾਂ, ਅਸੀਂ ਤਾਂ ਜੀ ਸਟੋਰੀਆਂ ਪਾ ਰਹੇ ਹਾਂ, ਅਸੀਂ ਤਾਂ ਨਾਰਮਲ ਸਕਿੱਟਾਂ ਵਗੈਰਾ ਪਾ ਰਹੇ ਹਾਂ, ਆਪਾਂ ਕੁਝ ਗੰਦ ਨਹੀਂ ਕਰ ਰਹੇ। ਇਹ ਤੁਸੀਂ ਜੇ ਸਟੋਰੀਆਂ ਵਗੈਰਾ ਪਾ ਰਹੇ ਹੋ, ਤੁਸੀਂ ਜੇ ਨਾਰਮਲ ਸਕਿੱਟਾਂ ਵਗੈਰਾ ਆਈਡੀਆ ਬਣਾ ਕੇ, ਡਰਾਮਾ ਕ੍ਰੀਏਟ ਕਰਕੇ, ਸ਼ੂਟ ਕਰਕੇ, ਕਹਾਣੀ ਬੇਸ ਤੇ ਸਟੋਰੀ ਬੇਸ ਤੇ ਕੋਈ ਕਹਾਣੀ ਦਿਖਾ ਰਹੇ ਹੋ ਜਨਤਾ ਨੂੰ, ਤਾਂ ਮਤਲਬ ਤੁਹਾਨੂੰ ਲਾਇਸੈਂਸ ਮਿਲ ਗਿਆ ਕੁਝ ਵੀ ਗੰਦ ਵੱਟਣ ਦਾ, ਤੁਹਾਨੂੰ ਲਾਇਸੈਂਸ ਮਿਲ ਗਿਆ। ਬਾਕੀ ਬਲੌਗਰਾਂ ਦੀ ਤਰ੍ਹਾਂ ਕੰਜਰਖਾਨਾ ਪਾਉਣ ਦਾ ਮਤਲਬ ਤੁਹਾਨੂੰ ਛੂਟ ਮਿਲ ਗਈ। ਜੇ ਤੁਸੀਂ ਕਹਾਣੀਆਂ ਸਟੋਰੀਆਂ ਕਰ ਰਹੇ ਹੋ ਤਾਂ ਮਤਲਬ ਤੁਸੀਂ ਪ੍ਰੈਗਨੈਂਸੀਆਂ ਦਿਖਾਓ, ਤੁਸੀਂ ਆਪਦੇ ਜਨਾਨੀ ਦੇ ਚੱਡੇ ਖੋਲ ਖੋਲ ਕੇ ਦਿਖਾਓ, ਤੁਸੀਂ ਦਿਖਾਓ ਜੀ ਇੱਥੋਂ ਪ੍ਰੈਗਨੈਂਟ ਹੋਵੋ, ਉੱਥੋਂ ਪ੍ਰੈਗਨੈਂਟ ਹੋਵੋ, ਸਾਡੇ ਧੀ ਹੋਈ ਜਾਂ ਮੁੰਡਾ ਹੋਇਆ, ਸਾਡਾ ਜੇ ਸਾਡਾ ਵੋ, ਮਤਲਬ ਤੁਹਾਨੂੰ ਲਾਇਸੈਂਸ ਮਿਲ ਜਾਂਦਾ ਹੈ। ਆ ਸਟੋਰੀਆਂ ਵਾਲਿਆਂ ਨੂੰ ਲਾਇਸੈਂਸ ਮਿਲ ਜਾਂਦਾ ਹੈ ਕਿਆ? ਇਸ ਚੀਜ਼ ਦਾ ਕਲੈਰੀਫਿਕੇਸ਼ਨ ਹੋਣਾ ਚਾਹੀਦਾ ਹੈ। ਚਾਹੇ ਮੈਂ devgan family ਦੀ ਗੱਲ ਕਰਾਂ, ਚਲੋ ਉਹਨਾਂ ਨੇ ਤਾਂ ਕੁਛ ਇਦਾਂ ਦਾ ਕੀਤਾ ਨਹੀਂ ਪ੍ਰੈਗਨੈਂਸੀ ਵਾਲਾ, ਜਿਹੜੀ ਇੱਕ ਚੀਜ਼ ਮਾੜੀ ਲੱਗੀ ਸੀ ਉਹ ਆਪਾਂ ਅੰਡਰਲਾਈਨ ਕਰਤੀ ਸੀ ਆਪਣੇ ਪੁਰਾਣੇ ਚੈਨਲ ਤੇ। ਆਓ ਦੱਸੀਏ ਅਸੀਂ ਬੱਚੇ ਦੀ ਦਵਾਈ ਕਿੱਥੋਂ ਖਾਧੀ, ਕਿੱਥੋਂ ਹੋਈ ਸਾਡੇ ਤੇ ਕਿਰਪਾ। ਕਿਉਂ ਬਈ, ਤੇਰੇ ਬਸ ਦਾ ਕੱਖ ਨਹੀਂ ਹੈ? ਤੂੰ ਕੁਛ ਕਿਰਪਾ ਨਹੀਂ ਕਰ ਸਕਦਾ ਕਿ ਤੂੰ ਕਿਤੇ ਗਿਆ ਕਿਰਪਾ ਕਰਾਉਣ ਨੂੰ? ਪਹਿਲੇ ਬਲੌਗ ਦੇਖ ਲੈਂਦੇ ਆ, ਕਰ ਕਹਿੰਦਾ ਕੀ ਹੈ। ਹਾਂ ਹਾਂ ਕਰ ਕਰ ਸਟਾਰਟ ਕਰ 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 ਸਟਾਰਟ ਕਰ ਫਟਾਫਟ। ਆ ਦੇਖ ਛੇਤੀ ਕਰ ਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਏ ਹਾਏ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਭੈਣ ਜੀ, ਤੁਹਾਨੂੰ ਵੀ ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ, ਕਿਵੇਂ ਹੋ?
ਮੈਂ ਵਧੀਆ, ਤੂੰ ਸਹੀ ਹੋਣਾ ਚਾਹੀਦਾ।
ਠੀਕ ਠਾਕ ਹੋ? ਤੇ ਅਸੀਂ ਬਿਲਕੁਲ ਵਧੀਆ ਵਾ।
ਤੈਨੂੰ ਪੁੱਛਿਆ ਕਿਸੇ ਨੇ? ਭੈਣ ਚੋਦ ਹੱਸੀ ਜਾਂਦਾ ਖਾਮ ਖਾ, ਹੋਵੇ ਵਧੀਆ ਨਾ ਹੋਵੇ ਮੈਂ ਅੰਬ ਲੈਣੇ ਤੇਤੋਂ।
ਤੇ ਪਹਿਲੀ ਗੱਲ ਤੇ ਜਿਹੜਾ ਆਹ ਵਾਲਾ ਵਲੋਗ ਆ ਨਾ, ਇਹਨੂੰ ਸਕਿਪ ਨਾ ਕਰਿਓ, ਠੀਕ ਆ?
ਹੂੰ ਨਾ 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 ਨਾ, ਆਹ ਸਕਿਪ ਨਹੀਂ ਮੈਂ ਕਰਦੀ, ਇਹਨੂੰ ਮੈਂ ਕਰ ਲਿਆ ਡਾਊਨਲੋਡ, ਹਰ ਪਾਸੇ ਸੇਵ ਕਰ ਲਿਆ, ਅੱਗੇ ਬੋਲ।
ਕਿਉਂਕਿ ਇਸ ਵਲੋਗ ਦੇ ਵਿੱਚ ਨਾ ਕਈਆਂ ਭੈਣਾਂ ਦਾ, ਕਈਆਂ ਭਰਾਵਾਂ ਦਾ ਨਾ ਮਤਲਬ ਕਿ ਬਹੁਤ ਭਲਾ ਹੋਣਾ ਵਾ, ਠੀਕ
ਆਏ ਹਾਏ ਹਾਏ, ਭਲਾ ਹੋਣਾ, ਰੁਕ ਜਾ, ਭਲਾ ਮੈਂ ਜਰਾ ਸਪੀਡ ਕਰ ਲਵਾਂ ਤੇਜ਼ ਤੇ ਕੁਆਲਿਟੀ ਵਧਾ ਲਵਾਂ, ਐਚ ਡੀ ਚ ਮਾਰਾਂਗੇ, ਸਪੀਡ ਕਰ ਲਈਏ ਇੱਕ ਪੱਚੀ ਕਰ ਲੈਂਦੇ ਆ, ਚੱਲ।
ਆ? ਜੇ ਤੁਹਾਡੇ ਆਂਢ ਗੁਆਂਢ ਦੇ ਵਿੱਚ ਚਲੋ ਇਹ ਚੀਜ਼ ਹੈਗੀ ਆ ਜਿਹਦੇ ਬੱਚਾ ਨਹੀਂ ਅਜੇ ਤੱਕ ਹੋਇਆ, ਜਾਂ ਤੁਹਾਡੇ
ਹੂੰ ਅੱਛਾ, ਬੱਚਾ ਨਹੀਂ ਹੋਇਆ ਕਿਸੇ ਦੇ,
ਰਿਸ਼ਤੇਦਾਰਾਂ ਦੇ ਵਿੱਚ ਜਾਂ ਤੁਹਾਡੇ ਆਪਣੇ ਖੁਦ, ਹਨਾ, ਤੇ ਹਰ ਇੱਕ ਦਾ ਭਲਾ ਕਰੋ। ਭਲਾ ਕਰਨ ਦੇ ਵਿੱਚ ਹੀ
ਇਹ ਭਲਾ ਕਰੋ, ਕੀ ਭਲਾ ਕਰੋ?
ਮਤਲਬ ਕਿ ਸਾਰਾ ਕੁਛ ਆ, ਠੀਕ ਹੈ ਨਾ? ਤੇ ਕਦੇ ਮਤਲਬ ਕਿ ਉਹ ਚੀਜ਼ ਨਾ ਸੋਚੋ ਕਿ ਆਪਾਂ ਨਹੀਂ ਉਹ ਚੀਜ਼ ਦੱਸਣੀ ਕਿਸੇ ਨੂੰ ਵੀ, ਹਨਾ। ਜੇ ਮੰਨ ਲਓ ਤੁਸੀਂ ਵਲੋਗ ਵੇਂਹਦੇ ਜੇ ਸਾਡਾ, ਤੁਹਾਡੇ ਆਂਢ ਗੁਆਂਢ ਨਹੀਂ ਵੇਂਹਦੇ, ਤੇ ਆਂਢ ਗੁਆਂਢ ਦੇ ਵਿੱਚ ਇਹ ਚੀਜ਼ ਹੈਗੀ ਆ, ਤੇ ਪਲੀਜ਼ ਉਹਨਾਂ ਤੱਕ ਇਹ ਗੱਲ ਪਹੁੰਚਾਇਓ, ਠੀਕ ਆ ਜੀ? ਤੇ ਬਾਕੀ ਹੋਰ ਤੁਸੀਂ ਸੁਣਾਓ, ਠੀਕ ਠਾਕ ਸਾਰੇ?
ਤੇ ਭੈਣ ਚੋਦ, ਘਰ ਬੈਠਾ ਗਲੀ ਮੁਹੱਲੇ 'ਚ ਹੈਂ, ਇਕੱਠ ਕਰਕੇ ਬੈਠਾ, ਹੋਰ ਠੀਕ ਹੋ ਸਾਰੇ?
ਸਾਲਿਆ ਠੀਕ ਹੀ ਹੈਗਾ, ਤੂੰ ਅੱਗੇ ਬੋਲ, ਫਾਸਟ ਫਾਰਵਰਡ ਨਹੀਂ ਕਰਨੀ, ਆਪਾਂ ਸਿੱਧਾ ਹੀ ਸੁਣਦੇ ਆ।
ਬਾਕੀ ਇਹ ਹੈ ਕਿ
ਦੇਖ ਦੇਖ ਕਿੱਦਾਂ ਕਿੱਦਾਂ ਇਸ਼ਾਰਾ ਮਾਰਿਆ ਕਿ ਹੁਣ ਤੂੰ ਬੋਲ, ਮੈਨੂੰ ਸੰਗ ਆਂਦੀ ਹੈ। ਕਿੱਦਾਂ ਦੱਸਾਂ ਆਪਣੀ ਲੁੱਲੀ ਬਾਰੇ, ਮੇਰੀ ਲੁੱਲੀ ਕੰਮ ਨਹੀਂ ਕਰਦੀ ਸੀ, ਮੈਂ ਦਵਾਈ ਬਾਬਾ ਜੀ ਕੋ ਗਿਆ, ਬਾਬਾ ਜੀ ਨੇ ਚੰਗੇ ਕੱਚ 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 ਕਰਕੇ ਦਿੱਤੀ ਦਵਾਈ। ਅੱਗੇ ਬੋਲ।
ਇਹ ਹੁੰਦਾ ਵਾ ਕਿ ਚਲੋ ਹੁਣ ਜਿੱਦਾਂ ਸਾਨੂੰ ਫਰਕ ਪਿਆ ਉੱਥੋਂ ਹਨਾ, ਤੇ ਆਪਾਂ ਚਾਹੁੰਦੇ ਆ ਕਿ ਕਿਸੇ ਹੋਰ ਵੀਰ ਭੈਣ ਨੂੰ ਪੈ ਜੇ ਹਨਾ, ਜਿਹੜੇ
ਅੱਛਾ, ਫਰਕ ਪਿਆ। ਸੁਣ ਲਓ ਪਹਿਲੇ ਕਹਾਣੀ, ਮੈਂ ਦੱਸਦੀ ਆ ਕਹਾਣੀ ਇਹਦੀ, ਪਹਿਲੇ ਸੁਣ ਲਓ ਗੱਲਾਂ, ਫਿਰ ਆਪਾਂ ਕਰਦੇ ਮੁੱਦੇ ਦੀ ਗੱਲ।
ਇਹ ਮਤਲਬ ਕਿ ਕਿੰਨੇ ਟਾਈਮ ਤੋਂ ਇਹ ਚੀਜ਼ ਦੀ ਵੇਟ ਕਰਨ ਦੇ ਆ। ਤੇ ਇਹ ਨਹੀਂ ਕਿ ਉੱਥੋਂ ਸਾਨੂੰ ਪਿਆ ਵਾ, ਉੱਥੋਂ ਬੜੇ ਜਾਣਿਆਂ ਨੂੰ ਫਰਕ ਪਿਆ ਵਾ। ਇੱਕ ਤਾਂ ਹੁੰਦਾ ਨਾ ਕਿ ਆਪਾਂ ਆਪਾਂ ਵੀ ਇਹ ਚੀਜ਼ ਵੇਖ ਕੇ ਫੇਰ ਹੀ ਗਏ ਸੀ ਹਨਾ।
ਹਾਂ ਹਾਂ ਹਾਂ, ਅੱਗੇ ਬੋਲੋ।
ਬਿਲਕੁਲ।
ਤੇ ਚਲੋ ਬਾਬੇ ਦੀ ਕਿਰਪਾ ਬੜੀ ਹੁੰਦੀ ਆ ਤੇ ਉਹ
ਆਹਾ ਹਾ ਹਾ, ਬਾਬੇ ਦੀ ਕਿਰਪਾ, ਅੱਗੇ ਬੋਲ।
ਉਹ ਇਹ ਨਹੀਂ ਆ ਕਿ ਜੇ ਕੋਈ ਕਹਿ ਦੋ ਕਿ ਮਤਲਬ ਕਿ ਇਦਾਂ ਬਾਬਾ ਵਾ, ਜਿੱਦਾਂ ਹਨਾ ਕੋਈ ਪੰਡਤ ਵਗੈਰਾ, ਚਲੋ ਆਪਾਂ ਇਹ ਨਹੀਂ ਕਹਿੰਦੇ, ਇਦਾਂ ਦਾ ਕੁਝ ਨਹੀਂ, ਉਹ ਮੰਨਦੇ ਆ ਤੇ ਬੜੇ ਵਧੀਆ ਨੇ ਹਨਾ।
ਅੱਛਾ, ਖੁਰਕਾ ਲਾ ਤੂੰ ਪਹਿਲੇ।
ਤੇ ਚਲੋ ਸਾਨੂੰ ਤੇ ਬਾਬੇ ਦੀ ਕਿਰਪਾ ਉੱਥੋਂ ਹੀ ਹੋਈ ਆ। ਤੇ ਚਲੋ ਸ਼ਹੀਦਾਂ ਸਾਹਿਬ ਵੀ ਜਾਈਦਾ ਸੀ, ਚਲੋ ਤੁਸੀਂ ਇਹਨਾਂ ਨੂੰ ਵੇਖਦੇ ਸੀ ਤੇ ਇਹ ਜਾਂਦੇ ਸੀ, ਮੈਂ ਤੇ ਨਹੀਂ ਚਲੋ ਪਹਿਲਾਂ ਜਾਈਦਾ ਸੀ, ਹੁਣ ਨਹੀਂ ਮੈਂ ਜਾਂਦੀ।
ਅੱਛਾ।
ਨੇ ਇਹ ਜ਼ਿਆਦਾ ਕਰਦੀਆਂ ਨੇ ਕਿ ਆਏ ਰੱਬ ਜੀ ਦੇ ਦਿੰਦਾ ਜਾਂ ਕਿੱਦਾਂ ਨਹੀਂ।
ਇਸੇ ਬਾਰੇ ਹੁਣ ਤੁਹਾਨੂੰ ਦੱਸਣਾ ਆਪਣਾ, ਇਹ ਵੀ ਸਾਨੂੰ ਨਾ ਕਿ ਵੀਰ ਭਰਾ ਨੇ ਮਤਲਬ ਕਿ ਇਦਾਂ ਹੀ ਸਾਨੂੰ ਦੱਸ ਪਾਈ, ਠੀਕ ਆ।
ਹੂੰ, ਅੱਛਾ।
ਤੇ ਬਾਕੀ ਤੁਹਾਨੂੰ ਪਤਾ ਕਿ ਜਦੋਂ ਮਤਲਬ ਕਿ ਬੱਚਾ ਆਪਣਾ ਬੱਚਾ ਕਹਿਣ ਡਿਆ ਵਾ, ਜਦੋਂ ਬੰਦਾ ਮੰਨ ਕੇ ਚੱਲੋ ਕਿ ਇਹ ਵਾਲੀ ਕੰਡੀਸ਼ਨ ਵਿੱਚ ਹੁੰਦਾ ਵਾ ਨਾ, ਉਦੋਂ ਫਿਰ ਬੜੇ ਧੱਕੇ ਖਾਂਦਾ ਵਾ ਕਦੀ।
ਹੂੰ।
ਫਿਰ ਸਾਲ ਕੁ ਸੋਚਿਆ ਕਿ ਚਲੋ ਆਪਾਂ ਨਾ ਸ਼ੁਰੂ ਕਰਦੇ ਹਾਂ। ਹਜ਼ੂਰ ਸਾਹਿਬ ਗਏ ਤੇ ਫਿਰ ਨਾ ਇਹ ਮੈਨੂੰ ਕਹਿੰਦੇ ਕਿ ਕਰੀਏ ਮੈਡੀਸਿਨ ਸ਼ੁਰੂ। ਮੈਂ ਨਾ
ਤੋਂ ਪਹਿਲਾਂ ਜਿੱਦਾਂ sharan ਇੱਕ ਮਹੀਨਾ ਪਹਿਲਾਂ ਗਈ ਹੈ, ਉਦੋਂ ਇਕੱਲੀ ਗਈ ਸੀ, ਜਿੱਦਾਂ ਆਂਢ ਗੁਆਂਢ ਵੀ ਜਾਂਦੇ ਆ ਸਾਡੇ ਮੇਰੇ ਲਾਗੋਂ।
ਆਏ ਹਾਏ ਹਾਏ ਹਾਏ, ਕੱਲੀ ਭੇਜਿਆ ਬਾਬੇ ਕੋ, ਸੁਣ ਲੋ ਵੇ, ਸੁਣ ਲੋ, ਕੱਲਾ ਭੇਜਿਆ ਨੇ।
ਹਾਂਜੀ।
ਤੇ ਬਾਅਦ ਚਲੋ ਆਪਾਂ ਹਜ਼ੂਰ ਸਾਹਿਬ ਚਲੇ ਗਏ, ਪੰਦਰਾਂ ਵੀਹ ਦਿਨ ਉੱਥੇ ਲਾ ਕੇ ਆਏ।
ਚਲੋ ਬਹੁਤ ਵੱਡਾ ਇਹਦਾ ਬਲੌਗ, ਐਡਾ ਟਾਈਮ ਆਪਾਂ ਵੇਸਟ ਕਰਨਾ ਨਹੀਂ। ਮੇਨ ਮੁੱਦੇ ਦੀ ਗੱਲ ਇਹ ਵਾ, ਇਹ ਕਰਦੇ ਪਏ ਆ ਮਸ਼ਹੂਰੀ ਕਿਸੇ ਬਾਬੇ ਦੀ ਜਿਹੜਾ ਦਵਾਈਆਂ ਦਿੰਦਾ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ। ਉਹੀ ਅੰਧ ਵਿਸ਼ਵਾਸ ਦੀਆਂ ਗੱਲਾਂ। ਤੁਹਾਡੇ ਕੋਲ ਕੋਈ ਡਿਗਰੀ ਹੈ, ਤੁਸੀਂ ਪੀ ਐਚ ਡੀ ਕੀਤੀ ਹੈ, ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਦਸਾਂ ਵੀਹਾਂ ਸਾਲਾਂ ਦਾ, ਤਾਂ ਤੁਸੀਂ ਦਾਅਵੇ ਕਰਦੇ ਪਏ ਹੋ ਕਿ ਹਾਂ ਜਿੱਥੋਂ ਅਸੀਂ ਦਵਾਈ ਲਿੱਤੀ ਹੈ ਉਹ ਉਸ ਉਹ ਬੰਦਾ ਇਤਨਾ ਕੈਪੇਬਲ ਹੈ, ਉਹ ਪੜ੍ਹਿਆ ਲਿਖਿਆ ਹੈ, ਕੁਛ ਤਾਂ ਹੋਵੇ। ਜਿਹੜੀ ਤੁਸੀਂ ਗੱਲਾਂ ਕਰ ਰਹੇ ਹੋ ਬਾਬਿਆਂ ਦੇ ਕੋਲ ਜਾਣਿਆਂ ਦੀ, ਪਹਿਲੇ ਕੀ ਘੱਟ ਭੈਣ ਚੋਦੋ ਪੰਜਾਬ ਨੂੰ ਖਾ ਲਿਆ ਬਾਬਿਆਂ ਨੇ, ਆਹ ਅੰਧ ਵਿਸ਼ਵਾਸਾਂ ਨੇ, ਜਿਹੜੇ ਆ ਜ਼ਿੰਮੇਦਾਰ ਆਪਣੇ ਆਪ ਨੂੰ ਬਣਦੇ ਆ, ਸਟੋਰੀਆਂ ਸਟੋਰੀਆਂ ਬਣਾਉਂਦੇ ਆ, jaggie ਤੇ sharan ਆ ਬਣਾਉਂਦੇ ਆ ਸਟੋਰੀਆਂ, ਜਿੱਦਾਂ devgan family ਪਿੰਡ ਪੰਜਾਬ ਦੇ ਯੇ ਉਹ ਸਾਰੇ ਆ ਸਟੋਰੀਆਂ ਬਣਾਉਂਦੇ। ਇਹਦਾ ਮਤਲਬ ਕਿ ਜੇ ਤੁਸੀਂ ਸਟੋਰੀਆਂ ਬਣਾਉਂਦੇ ਹੋ ਤੁਹਾਨੂੰ ਕੀ ਹੱਕ ਮਿਲ ਗਿਆ, ਤੁਹਾਨੂੰ ਲਾਇਸੈਂਸ ਮਿਲ ਗਿਆ ਇਦਾਂ ਦੀ ਬੁੰਡ ਕੁਟਾਈ ਕਰਨ ਦਾ, ਇਦਾਂ ਦੀ ਬਕਵਾਸ ਕਰਨ ਦਾ ਹੱਕ ਮਿਲ ਜਾਂਦਾ ਤੁਹਾਨੂੰ ਬਕਵਾਸ ਕਰਨ ਦਾ? ਇਦਾਂ ਦੀ ਆਪਣੀਆਂ ਜਨਾਨੀਆਂ ਤੀਵੀਆਂ ਲੈ ਕੇ ਵੀ ਮੈਂ ਮੇਰੀ ਤਾਂ ਲੁੱਲੀ ਖੜੀ ਨਹੀਂ ਹੁੰਦੀ ਸੀ, ਮੈਂ ਬਾਬੇ ਕੋ ਗਿਆ, ਬਾਬੇ ਨੇ ਮੇਰੀ ਜਨਾਨੀ ਚੋਦੀ ਤੇ ਮੇਰਾ ਬੱਚਾ ਠਹਿਰ ਗਿਆ, ਬਾਬੇ ਨੇ ਦਵਾਈ ਦਿੱਤੀ, ਉਹਦਾ ਨਾਮ ਦੇ ਦਿਓ ਤੁਸੀਂ ਦਵਾਈ। ਬਾਬਾ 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 ਦਵਾਈ ਦਿੰਦਾ ਹੈ, ਬਾਬਾ ਬਾਬਾ ਕੀ ਹੈ? ਬਾਬੇ ਦਾ ਕੀ ਦਸ ਫਿੱਟ ਦਾ ਹੈ? ਤੇਰੀ ਜਨਾਨੀ ਦੇ ਥੱਲੇ ਕਸੰਦਾ ਜਿਹੜਾ ਜਿਹੜਾ ਬੱਚਾ ਠਹਿਰ ਗਿਆ ਖੱਸੀ ਆ।
ਦਵਾਈ ਦਵਾਈ ਦਵਾਈ, ਭੈਣ ਚੋ ਗੁੱਸਾ ਚੜਦਾ ਐਸਿਆਂ ਦੇ ਘੂਸਿਆਂ ਤੇ। ਬਾਬਾ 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 ਉਦਾਂ ਕਹਿਣ ਨੂੰ ਆਹ ਦੇਖੋ ਆ ਭੈਣ, ਇਹ ਦੀਨੇ ਸਾਲੇ ਉਦਾਂ ਕਰਦੇ ਆ, ਵਧੀਆ ਕੰਮ ਕਰਦੇ ਆ, ਸਟੋਰੀਆਂ ਸਟੋਰੀਆਂ ਇਹ ਉਹ ਹਨਾ। ਇਹਦਾ ਮਤਲਬ ਆ ਨਹੀਂ ਹੈ ਜੀ ਤੁਸੀਂ ਜੇ ਵਧੀਆ ਕੰਮ ਕਰਦੇ ਹੋ, ਤੁਸੀਂ ਡੀਸੈਂਟ ਕੰਮ ਕਰਦੇ ਹੋ ਤਾਂ ਤੁਸੀਂ ਵਿੱਚ ਵਿਚਾਲੇ ਐਸੀ ਭਕਾਈ ਮਾਰ ਦੋਗੇ। ਉਹ ਕਦੀ ਤਾਂ ਥੋੜੀ ਮਤਲਬ ਅਕਲ ਵਰਤੋ। ਤੂੰ ਕੀ ਠੇਕਾ ਲਿੱਤਾ ਲੋਕਾਂ ਦਾ ਕਿ ਤੂੰ ਦੱਸੇਂਗਾ ਫਲਾਣੇ ਬਾਬੇ ਕੋਲ ਤਾਂ ਦਵਾਈ ਲੈ ਲਓ, ਢਿਮਕਣੇ ਦੇ ਬਾਬੇ ਕੋਲ ਦਵਾਈ ਲੈ ਲਓ। ਲੈ ਸਰੇਆਮ ਕਹਿੰਦਾ ਇੱਕ ਗੱਲ ਸੁਣੋ ਅੱਗੇ ਇਹਨੇ ਜਿੱਥੇ ਗਿਆ ਅੱਗੇ ਬੋਲ ਹਾਂ
ਹਜ਼ੂਰ ਸਾਹਿਬ ਜਾ ਕੇ ਵੀ ਜਿਹੜਾ ਕਿ ਜਿਹਨਾਂ ਨੂੰ ਇਹ ਚੀਜ਼ ਦੀ ਲੋੜ ਵਾ, ਠੀਕ ਆ, ਜਿਹਨਾਂ ਨੂੰ ਜ਼ਰੂਰਤ ਵਾ, ਕਿਉਂਕਿ
ਹਾਂਜੀ
ਹੂੰ
ਜ਼ਿਆਦਾ ਫਿਰ ਮੈਸੇਜ ਆਉਣ ਡਿਆ ਬੰਦੇ ਆ, ਮਤਲਬ ਕਿ ਹੋਰ ਵੀ ਗੱਲਾਂ ਵਿੱਚ ਨਿਕਲ ਹੁੰਦੀਆਂ ਨੇ ਹਨਾ। ਤੇ ਪਲੀਜ਼ ਕਿਰਪਾ ਕਰਕੇ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਆ ਕਿ
ਹਾਂਜੀ,
ਹੂੰ
ਮੈਸੇਜ ਉਹੀ ਕਰਨ ਕਿ ਜਿਹੜੇ ਮਤਲਬ ਕਿ ਆ ਆਪਣੀ ਆਹ ਚੀਜ਼ ਦੇ ਵਿੱਚ ਲੰਘਣ ਦੇ ਨੇ, ਠੀਕ ਆ।
ਜਿਨ੍ਹਾਂ ਨੂੰ ਲੋੜ। ਹਾਂਜੀ, ਤੇ ਬਾਕੀ ਕੋਈ ਨਹੀਂ, ਤੁਹਾਨੂੰ ਮੈਂ ਆਪਣਾ ਨੰਬਰ ਸੈਂਡ ਕਰ ਦਾਂਗੀ, ਤੁਸੀਂ ਫੋਨ ਕਰ ਲਿਓ। ਹਰ ਮੈਸੇਜ ਦਾ ਜਵਾਬ ਮੈਂ ਦਵਾਂਗੀ, ਇਹ ਨਹੀਂ ਕਿ ਮੈਂ ਰਿਪਲਾਈ ਨਾ ਕਰਾਂਗੀ, ਪਰ ਇਹ ਹੈ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਮੈਸੇਜ ਉਹੀ ਕਰਿਓ ਜਿਨ੍ਹਾਂ ਨੂੰ ਲੋੜ ਹੈ।
ਬਸ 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 ਬਸ, ਆਹਾ ਆਹ ਵਾ ਕਹਾਣੀ ਇਹਦੀ। ਸਰੇਆਮ ਧੰਦੇ ਚੱਲ ਰਹੇ ਨੇ। ਹੁਣ ਦੇਖੋ ਇਹਨਾਂ ਉੱਤੇ ਗੱਲ ਕਿਹਨੇ ਕਰਨੀ ਆ, ਕਿਉਂਕਿ ਇਹ ਤਾਂ ਬਣਾਉਂਦੇ ਆ ਸਟੋਰੀਆਂ ਜੀ, ਇਹ ਤਾਂ ਸਾਫ਼ ਸੁਥਰੇ ਆ ਜੀ, ਇਹਨਾਂ ਨੇ ਤਾਂ ਕਦੀ ਕੋਈ ਗੰਦ ਪਾਇਆ ਨਹੀਂ। ਗੰਦ ਭਈਆ ਨੰਗੇ ਘੁੰਮਣਾ ਜਾਂ ਫਾਲਤੂ ਬਲੌਗ ਬਣਾਉਣਾ ਨਹੀਂ ਹੁੰਦਾ, ਕੁਝ ਗੱਲਾਂ ਹੋਰ ਵੀ ਹੁੰਦੀਆਂ ਨੇ। ਜਿੱਦਾਂ ਕਿ ਪਿੱਛੇ ਮੇਰੇ ਹਿਸਾਬ ਨਾਲ ਜਿਹੜੀਆਂ ਦੋ ਗਲਤੀਆਂ ਮੈਨੂੰ ਲੱਗਦੀਆਂ ਸੀ ਮੇਰੇ ਹਿਸਾਬ ਨਾਲ Devgan family ਦਾ, ਜਿਹਦੇ ਉੱਤੇ ਆਪਾਂ ਗੱਲ ਕੀਤੀ, ਪਹਿਲੇ ਉਹ ਵਿਆਹ ਵਾਲਾ ਜਿਹਦੇ 'ਚ ਕੰਜਰ ਇਕੱਠੇ ਕਰ ਲਏ, ਦੂਜਾ ਆਪਣੇ ਬੱਚੇ ਦਾ ਹਸਪੀਟਲ ਦਾ ਸਾਰਾ ਰਿਕਾਰਡ ਕਰਨਾ ਔਰ ਸੋਸ਼ਲ ਮੀਡੀਆ ਤੇ ਪਾਉਣਾ, ਉਹ ਮੇਰੇ ਹਿਸਾਬ ਨਾਲ ਗਲਤ ਸੀ ਤੇ ਮੈਂ ਉੱਤੇ ਬੋਲੀ। ਹੁਣ ਇਹ ਜਿਹੜੇ ਕੰਜਰ ਹੈਗੇ ਆ, ਇਹਨਾਂ ਉੱਤੇ ਕੌਣ ਬੋਲੇਗਾ? ਇਹਦੇ ਇਹਨਾਂ ਦੇ ਨਾਲ ਦੇ ਇੱਕ ਹੋਰ ਕੰਜਰ ਹੈ ਪਿੰਡ ਪੰਜਾਬ ਦੇ, ਉਹ ਲੱਗੀਆਂ ਹੁੰਦੀਆਂ ਜਨਾਨੀਆਂ ਆਪਣੀਆਂ ਸੁਥਣਾ ਦਿਖਾਣ, ਅੱਜ ਆਹ ਸੂਟ ਲੈ ਲਿਆ, ਫਲਾਨਾ ਸੂਟ ਲੈ ਲਿਆ, ਢਿਮਕਣਾ ਸੂਟ ਲੈ ਲਿਆ, ਇਹ ਲੱਗੀਆਂ ਆਪਣੇ ਘਰ ਦਾ ਜਲੂਸ ਦਿਖਾਣ। ਚੰਗੀ ਭਲੀਆਂ ਤੁਸੀਂ ਹਰਾਮਜ਼ਾਦੀ ਸਟੋਰੀਆਂ ਬਣਾਉਂਦੀ ਹੋ ਤਾਂ ਕਾਹਤੇ ਆਪਣੀ ਬੁੰਡ ਕੁਟਾਈ ਕਰ ਰਹੀਆਂ ਹੋ? ਕਮਾਲ ਹੈ। ਹੁਣ ਫਿਰ ਫਿਰ ਮਾੜੇ ਵੱਜਦੇ ਆ ਜਿਹੜੇ ਦੋ ਚਾਰ ਮਸ਼ਹੂਰ ਹੋ ਗਏ ਨੇ ਕੰਜਰ ਕੰਜਰ, ਉਹਨਾਂ ਦੇ ਉੱਤੇ ਸਾਰੇ ਚੜੇ ਹੋਏ ਆ ਜੀ। ਕਮਲ ਮਾੜੀ ਹੈ ਜੀ, ਬਾਬਾ ਮਾੜਾ ਹੈ, ਤੇ ਉਹ ਕਿਰਨਾ ਮਾੜੀ ਹੈ, ਕੁੱਕੀ ਮਾੜੀ ਹੈ, ਉਹ ਸਾਰੀਆਂ ਕੁੱਤੀਆਂ ਮਾੜੀਆਂ ਹੈਗੀਆਂ। ਦੋਧੀ ਦੁਨੀਆ ਤਾਂ ਆ ਬੈਠੀਆਂ ਜਿਹੜੀਆਂ ਚੱਡੇ ਖੋਲ ਖੋਲ ਕੇ ਦਿਖਾਉਂਦੀ ਪਈ ਹੈ ਕਿ ਮੈਂ ਸਰੇਆਮ ਦੱਸਦਾ ਪਿਆ ਮੈਂ ਖੱਸੀ ਸੀ, ਮੇਰੀ ਜਨਾਨੀ ਬਾਂਝ ਸੀ, ਬਾਬੇ ਨੇ ਕਿਰਪਾ ਕੀਤੀ ਹੈ ਤਾਂ ਹੋ ਗਿਆ ਕੰਮ। ਬਾਬਾ ਇੱਦਾਂ ਨਹੀਂ ਤਾਂ ਬਾਬਾ ਉਹਦਾ, ਬਾਬਾ is ਬਾਬਾ। ਜਿਹੜੀ ਇਹ ਦੱਸਦੇ ਪਏ ਆ ਨਾ, ਇਹਨਾਂ ਦੇ ਬਹਿਕਾਵੇ 'ਚ ਨਾ ਆਓ, ਇਹਨਾਂ ਦਗੜ ਦੱਲਿਆਂ ਦੇ ਬਹਿਕਾਵੇ 'ਚ ਨਾ ਆਇਆ ਕਰੋ। ਇਹ ਜਿਹੜੇ ਬਲੌਗਰ ਜਾਂ ਤਾਂ ਚਾਹੇ ਉਹ ਸਟੋਰੀਆਂ ਬਣਾਉਣ, ਚਾਹੇ ਉਹ ਜੋ ਮਰਜ਼ੀ ਚੰਗਾ ਕੰਮ ਕਰਨ, ਬਲੌਗਰ ਸੋਸ਼ਲ ਮੀਡੀਆ ਤੇ ਜਿਹੜਾ ਮਰਜ਼ੀ ਮੂੰਹ ਚੱਕ ਕੇ ਆਪਣੀ ਬੁੰਡ ਮਰਾ ਰਿਹਾ ਨਾ ਕਿ ਫਲਾਨੇ ਦਵਾਈ ਕੋ ਲੈ ਲਓ, ਫਲਾਨੇ ਬਾਬੇ ਕੋ ਲੈ ਲਓ, ਉੱਥੇ ਕਿਰਪਾ ਹੋ ਗਈ, ਉੱਥੇ ਮੱਥਾ ਟੇਕਣ ਨਾਲ ਬੱਚੇ ਦੀ ਦਾਤ ਬਖਸ਼ਤੀ, ਦਵਾਈ ਖਾਣ ਨਾਲ ਬੱਚਾ ਹੋ ਗਿਆ। ਨਹੀਂ ਜੀ, ਬੱਚਾ ਤੁਸੀਂ ਆਪਣੀ ਕੱਛਾ ਖੋਲੋਗੇ, ਆਪਣਾ ਸਮਾਨ ਕੱਢੋਗੇ, ਪ੍ਰੋਗਰਾਮ ਕਰੋਗੇ, ਜਨਾਨੀ ਨੂੰ ਠੰਡਾ ਕਰੋਗੇ, ਗਰਮ ਕਰੋਗੇ, ਤਾਂ ਜਾ ਕੇ ਬੱਚੇ ਹੁੰਦੇ ਆ। ਸਭ ਤੋਂ ਉੱਤਰਲੀ ਚੀਜ਼ ਹੁੰਦੀ ਆ ਰੱਬ। ਰੱਬ ਨੇ ਜੇ ਲਿਖਿਆ ਤਾਂ ਬੱਚਾ ਹੋਣਾ, ਰੱਬ ਨੇ ਨਹੀਂ ਲਿਖਿਆ ਸੀ ਤੇਰਾ ਬੱਚਾ ਹੋਣਾ ਉਦੋਂ। ਜੇ ਤੂੰ ਦਵਾਈ ਨਾ ਵੀ ਖਾਂਦਾ, ਬਾਬੇ ਦੇ ਚੱਕਰ 'ਚ ਨਾ ਵੀ ਪੈਂਦਾ, ਤੇਰਾ ਜਵਾਕ ਇਸੇ ਸਮੇਂ ਤੇ ਲਿਖਿਆ ਗਿਆ ਸੀਗਾ ਕਿ ਹੋ ਜਾਣਾ ਵਾ। ਔਰ ਮਿਹਰਬਾਨੀ ਕਰਕੇ, ਕਿਰਪਾ ਕਰਕੇ ਪਲੀਜ਼ ਇਹਨਾਂ ਢੋਂਗੀਆਂ ਤੋਂ ਬਚੋ, ਇਹਨਾਂ ਦਗੜ ਦੱਲਿਆਂ ਤੋਂ ਬਚੋ।
ਕਿਹੜੀ ਦਵਾਈ ਭਈ, ਕਿਹੜੀ ਐਸੀ ਆਯੁਰਵੈਦਿਕ ਦਵਾਈ ਹੈ? ਇੱਕ ਚੀਜ਼ ਦਿਮਾਗ 'ਚ ਬਿਠਾ ਲਓ, ਅੱਜ ਦੇ ਸਮੇਂ 'ਚ ਤੁਹਾਡਾ ਲੀਵਰ ਖਰਾਬ ਹੋ ਗਿਆ, ਤੁਹਾਡੀ ਕਿਡਨੀ ਖਰਾਬ ਹੋ ਗਈ, ਤੁਹਾਡੇ ਬੱਚਾ ਹੋ ਹੀ ਨਹੀਂ ਰਿਹਾ, ਮਤਲਬ ਬੱਚੇਦਾਨੀ 'ਚ ਨੁਕਸ ਹੈ ਜਾਂ ਫਿਰ ਬੰਦੇ ਦੇ ਲ- ਲੁੱਲੀ 'ਚ ਨੁਕਸ ਹੈਗਾ, ਉਹ 'ਚ ਸਮਾਨ ਪਾਣੀ ਨਹੀਂ ਬਣਦਾ ਪਿਆ, ਸਪਰਮ ਨਹੀਂ ਬਣਦੇ ਪਏ, ਉਹ ਕਿਤੇ ਨਾ ਕਿਤੇ ਠੀਕ ਹੋ ਸਕਦੀਆਂ ਨੇ। ਤਰੀਕੇ ਦੀ ਦਵਾਈਆਂ ਲਓ, ਹੱਥਾਂ ਘਾਰ ਕੇ ਤੁਹਾਨੂੰ ਜਿਹੜੀ ਅੰਗਰੇਜ਼ੀ ਦਵਾਈਆਂ ਉਹਨਾਂ ਦੇ ਅੰਡਰ ਆਣਾ ਹੀ ਪੈਂਦਾ ਹੈ। ਔਰ ਸਭ ਤੋਂ ਵੱਡੀ ਜ਼ਰੂਰੀ ਗੱਲ ਜਿਹੜੀ ਮੈਂ ਹਮੇਸ਼ਾ ਕੁੱਤਿਆਂ ਦੀ ਤਰ੍ਹਾਂ ਭੌਂਕ ਭੌਂਕ ਕੇ ਕਹਿੰਦੀ ਆ, ਬਈ ਆਪਣੇ ਬੱਚਿਆਂ ਨੂੰ, ਆਪਣੇ ਜਵਾਕਾਂ ਨੂੰ ਵਧੀਆ ਡਾਈਟ ਦਿਓ, ਸ਼ੁਰੂਆਤ ਤੋਂ ਡਾਈਟ ਦਿਓ। ਜੇ ਤੁਸੀਂ ਹੁਣ ਜਵਾਕ ਜਿਨ੍ਹਾਂ ਨੇ ਮੁੰਡੇ ਜੰਮੇ ਨਾ, ਮਿਹਰਬਾਨੀ ਕਰਕੇ ਮਾਤਾਓ ਭੈਣੋ ਮੇਰੀਓ, ਆਪਣੇ ਬੱਚਿਆਂ ਨੂੰ ਨਾ ਵਧੀਆ ਡਾਈਟ ਦੇਣੀ ਸ਼ੁਰੂ ਕਰ ਦਿਓ ਸ਼ੁਰੂਆਤ ਤੋਂ, ਤਾਂ ਕਿ ਇਸ ਤਰ੍ਹਾਂ ਆ ਕੇ ਤੁਹਾਡਾ ਮੁੰਡਾ ਖੱਸੀ ਹੋ ਕੇ ਆਪਣੇ ਦੱਸੇ ਨਾ ਕਿ ਮੈਂ ਫਲਾਣੇ ਬਾਬੇ ਨੇ ਮੇਰੀ ਜਨਾਨੀ ਤੇ ਲੰਨ ਫੇਰੇ ਤੇ ਫਲਾਣੇ ਨੇ ਇਦਾਂ ਕੀਤਾ, ਮੇਰੇ ਮੇਰਾ ਲੰਨ ਕੰਮ ਹੀ ਨਹੀਂ ਕਰਦਾ ਸੀ, ਝੱਗ ਹੀ ਨਹੀਂ ਬਣਦਾ ਸੀਗਾ। ਐਸਾ ਜਲੂਸ ਨਾ ਹੋਵੇ, ਇਸ ਕਰਕੇ ਬਚਪਨ ਤੋਂ ਹੀ ਸ਼ੁਰੂ ਕਰ ਦਿਓ। ਉਹਨੂੰ ਪਾਲਕ ਦਿਓ, ਮੇਥੀ ਦਿਓ, ਐਸੀਆਂ ਜਿਹੜੀਆਂ ਘਰ ਦੀਆਂ ਦੇਸੀ ਜਿਹੜੀਆਂ ਚੀਜ਼ਾਂ ਖਾਂਦੇ ਸੀ ਉਹ ਦਿਓ। ਸਾਰੀਆਂ ਪੈਕਟ ਚਿਪਸ ਵਗੈਰਾ ਫਲਾਨਾ ਦੇਣਾ ਤਾਂ ਤੁਹਾਡੇ ਜਵਾਕ ਨੇ, ਮੁੰਡੇ ਨੇ ਖੱਸੀ ਹੋਣਾ, ਤੁਹਾਡੀ ਜਨਾਨੀ, ਤੁਹਾਡੀ ਧੀ ਨੇ ਬਾਂਝ ਹੀ ਹੋਣਾ, ਬੱਚਾ ਕੀ ਸੁਆਹ ਹੋਣਾ। ਜਦ ਤੁਹਾਡੀ ਜਨਾ ਬੱਚਿਆਂ 'ਚ ਸ਼ੁਰੂਆਤ ਤੋਂ ਹੀ ਗੰਦ ਪੈ ਰਿਹਾ ਹੋਏ, ਪ੍ਰੀਜ਼ਰਵੇਟਿਵ ਪੈ ਰਹੇ ਹੋਣ, ਕੈਮੀਕਲ ਪੈ ਰਹੇ ਹੋਣ ਪੂਰੀ ਤਰ੍ਹਾਂ, ਤੇ ਗਾਹਾਂ ਜਾ ਕੇ ਫਰਟੀਲਿਟੀ ਦੀ ਤਾਂ ਦਿੱਕਤ ਆਣੀ ਆਣੀ ਹੈ। ਇਸ ਗੱਲ ਦੇ ਉੱਤੇ ਤਾਂ ਗੱਲ ਕਰਦਾ ਹੀ ਨਹੀਂ। ਆ ਮੂੰਹ ਚੱਕ ਕੇ ਖੱਸੀ ਲੱਗਾ ਹੋਇਆ ਭੌਂਕਣ, ਪੜ੍ਹੇ ਲਿਖੇ ਮੈਨੂੰ ਤਾਂ ਪੜ੍ਹੇ ਲਿਖੇ ਵੀ ਨਹੀਂ ਲੜਦੇ, ਅੰਗੂਠਾ ਟੇਕ ਗਵਾਰ ਸਾਲੇ ਕਿਤੇ ਥਾਂ ਦੇ। ਉਹ ਕਿਉਂ ਨਹੀਂ ਕਰਦੇ? ਭੌਂਕ ਭੌਂਕ ਕੇ ਥੱਕ ਗਏ, ਤਿੰਨ ਚਾਰ ਸਾਲ ਹੋ ਗਏ ਹੈਲਥ ਦੇ ਉੱਤੇ ਭੌਂਕਦੇ ਹੋਏ। ਮਰ ਲੋ, ਮਰ ਲੋ, ਆਪਣੇ ਜਵਾਕਾਂ ਨੂੰ ਦੋ, ਮੁੰਡਿਆਂ ਨੂੰ ਮੇਥੀ ਦੋ, ਹਫ਼ਤੇ 'ਚ ਇੱਕ ਵਾਰੀ ਮੇਥੀ ਖਵਾਇਆ ਕਰੋ, ਕਟਹਲ ਦੀ ਸਬਜ਼ੀ ਦਿਆ ਕਰੋ, ਸੁਣ ਕੇ ਅਖਰੋਟ ਦਿਆ ਕਰੋ ਦਿਨ 'ਚ ਇੱਕ, ਕਮਾਲ ਹੈ, ਅੰਜੀਰ ਦਿਆ ਕਰੋ, ਸਾਲੇ ਪਾਲਕ ਦਿਆ ਕਰੋ ਆਪਣੇ ਬੱਚਿਆਂ ਨੂੰ, ਮੁੰਡਿਆਂ ਨੂੰ, ਧੀਆਂ ਨੂੰ। ਸਮਝਿਆ ਕਰੋ ਇਹਨੇ ਜਿਹੜੀਆਂ ਬੇਸਿਕ ਚੀਜ਼ਾਂ ਹੁੰਦੀਆਂ ਜਿਹੜੀ ਇਨ ਫਿਊਚਰ ਤੁਹਾਡੇ ਬੱਚਿਆਂ ਦੇ ਲਈ ਕੰਮ ਆ ਸਕਦੀਆਂ ਨੇ, ਜੇ ਤੁਸੀਂ ਸ਼ੁਰੂਆਤ ਤੋਂ ਦੇਣਾ ਸ਼ੁਰੂ ਕਰੋਗੇ, ਮਜਾਲ ਹੈ ਕੋਈ ਦਵਾਈ, ਡਾਕਟਰ, ਬਾਬੇ ਦੀ ਤੁਹਾਨੂੰ ਲੋੜ ਪੈ ਜੇ ਤੁਹਾਡੇ ਜਵਾਕ ਨੂੰ ਅੱਗੇ ਜਾ ਕੇ ਆਪਣਾ ਪਰਿਵਾਰ ਵਧਾਉਣ ਦੇ ਲਈ। ਪਰ ਤੁਹਾਡੀ ਇੱਛਾ ਬਈ, ਇੱਛਾ ਤਾਂ ਦੇਖੋ ਤੁਹਾਡੀ ਹੈ, ਤੁਹਾਡੀ ਮਰਜ਼ੀ ਹੈ। ਤੁਸੀਂ ਇਹ ਦੋ ਟਕੇ ਦੇ ਖੱਸੀਆਂ ਦੇ ਮਗਰ ਜਾਣਾ ਹੈ ਕਿ ਤੁਸੀਂ ਅਸਲ 'ਚ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਹੈ। ਆ ਮੀਨੂ ਸਿਰਾ ਵਰਗੀ ਦੇਖ ਲਓ, ਕਿਰਨਾ, ਕੁੱਕੀ, ਤੁਸੀਂ ਇੱਕ ਸਿੰਗਲ ਭੈਣ ਚੋਦ ਬਲੌਗਰ ਦਾ ਨਾਂ ਲਓ, ਚਾਹੇ ਉਹ ਸਟੋਰੀ ਬਣਾਉਂਦਾ ਹੋਵੇ, ਚਾਹੇ ਉਹ ਬੁੰਡ ਬਣਾਉਂਦਾ ਹੋਵੇ। ਲਓ ਤੁਸੀਂ ਇੱਕ ਭੈਣ ਚੋਦ ਕਿਸੇ ਕੰਜਰ ਦਾ ਨਾਮ ਜਿਹਨੇ ਤੁਹਾਨੂੰ ਚੱਜ ਦੀ ਮੱਤ ਦੱਸੀ ਹੋਵੇ। ਲਓ ਇੰਦਰ ਕੀਰਤ, ਨਰੂਲਾ, ਦੀਪ ਮਠਾਰੂ, ਮਨ ਚੰਨ, ਹੋਰ ਲਓ ਰਮਨ ਦੰਦ ਲਓ, ਹੋਰ ਕਿਹੜੇ ਬਲੌਗਰ ਜਿੰਨੇ ਵੀ ਹੈਗੇ ਆ, ਲੱਲਾ ਬੱਪਾ ਜਿੰਨੇ ਵੀ A to Z, even ਕਿ ਸਟੋਰੀ ਬਣਾਉਣ ਵਾਲੇ ਵੀ, ਦੇਵਗਨ ਵੀ ਲਾ ਲਓ ਵਿੱਚ, ਆਹ ਦਗੜ ਦੱਲੇ ਵੀ ਲਾ ਲਓ, ਆਹ ਵੀ ਸਟੋਰੀਆਂ ਸਟੋਰੀਆਂ ਬਣਾਉਂਦੇ ਆ। ਹਾਂ, jaggie sharan, ਉਹ ਪਿੰਡ ਪੰਜਾਬ ਦੇ, ਇੱਕ ਕਿਸੇ ਕੁੱਤੀ ਦੇ ਬੱਚੇ ਨੇ ਆ ਕੇ ਕਿਹਾ ਹੋਵੇ, ਇੱਕ ਕੁੱਤੀ ਦੇ ਬੱਚੇ ਨੇ ਆ ਕੇ ਕਿਹਾ ਹੋਵੇ ਕਿ ਭਈਆ ਐਸੀ ਡਾਈਟ ਖਾਓ, ਸ਼ੁਰੂਆਤ ਤੋਂ ਹੀ ਰੱਖੋ, ਤੁਹਾਡੀ ਕਿਡਨੀਆਂ, ਤੁਹਾਡਾ ਲੀਵਰ ਤਾਂ ਕਿਸੇ ਦਵਾਈਆਂ ਨੇ ਨਹੀਂ ਸਹੀ ਕਰਨਾ, ਆ ਤੁਹਾਡੇ ਰੂਟੀਨ ਨੇ ਸਹੀ ਕਰਨਾ। ਜੇ ਹੁਣ ਤੋਂ ਤੁਸੀਂ ਖਿੱਚ ਕੇ ਰੱਖੋਗੇ ਨਾ ਕੰਮ ਤਾਂ ਵਧੀਆ ਰਹੋਗੇ। ਆਉਣ ਵਾਲਾ ਸਮਾਂ ਤੁਹਾਨੂੰ ਨਹੀਂ ਪਤਾ, ਹਸਪੀਟਲ ਇੰਨੇ ਜ਼ਿਆਦਾ ਵੱਧ ਗਏ ਆ ਤੁਸੀਂ ਸੋਚ ਵੀ ਨਹੀਂ ਸਕਦੇ। ਮੈਡੀਕਲ ਇੰਡਸਟਰੀ ਨੇ ਇੰਨਾ ਉੱਪਰ ਪਹੁੰਚ ਗਈ ਹੈ। ਲੁਧਿਆਣੇ 'ਚ ਲੈ ਦੇ ਕੇ ਸਿਰਫ ਇੱਕ ਸੀਐਮਸੀ, ਉਹ ਕੈਂਸਰ ਹਸਪੀਟਲ ਹੁੰਦਾ ਸੀ, ਕੈਂਸਰ ਹਸਪੀਟਲ, ਸੀਐਮਸੀ, ਤੇ ਫਿਰ ਜਾ ਕੇ ਆਇਆ ਸੀ ਡੀਐਮਸੀ, ਮਤਲਬ ਆ ਤਿੰਨੋਂ ਆਸ-ਪਾਸ ਹੀ ਆਏ ਸੀਗੇ। ਹੁਣ ਦੇਖ ਲਓ, ਅਕਾਈ, ਫਲਾਨਾ, ਟਿਮਕਣਾ, ਯੇ ਵੋ, ਪਤਾ ਨਹੀਂ ਕਿੰਨੇ ਹਸਪੀਟਲ ਆ ਚੁੱਕੇ ਨੇ ਸ਼ਹਿਰ ਤੋਂ ਬਾਹਰ ਬਾਹਰ ਤੱਕ। ਆ ਕਿਉਂ ਹੋ ਰਿਹਾ? ਤੁਸੀਂ ਐਜੂਕੇਟ ਹੀ ਨਹੀਂ ਹੋਣਾ। ਤੁਸੀਂ ਆ ਦੋ ਕੌੜੀ ਦੇ ਥਰਡ ਕਲਾਸ ਲੋਕਾਂ ਦੇ ਮਗਰ ਜਾਣਾ, ਫੁੱਦੂ ਹੋ ਹੈ। ਭੈਣ ਚੋ ਚੋੜ ਦੇਖ ਹੱਦ। ਇਹ ਗਵਾਰ ਹੋਰ ਕੀ ਹੁੰਦਾ? ਹੋਰ ਕੀ ਹੁੰਦਾ ਨੁਕਸਾਨ ਗਵਾਰ ਹੋਣ ਦਾ? ਆ ਹੁੰਦਾ ਨੁਕਸਾਨ, ਜਿਹੜੇ ਆ ਘੂਸੇ ਬੰਦੇ ਲੱਗ ਗਏ ਸਾਲਿਓ। ਜਦ ਤੁਸੀਂ ਕੁੱਤੇ ਹੋ ਵਿਆਹ ਕਰਾਉਂਦੇ ਹੋ, ਉਦੋਂ ਤਾਂ ਕਹਿੰਦੇ ਹੋ ਅਸੀਂ ਇੰਜੋਏ ਕਰਨਾ, ਅਸੀਂ ਅੱਛਾ ਇੰਜੋਏ ਕਰਨਾ, ਲੈ ਲਓ, ਕਰ ਲਓ ਫਿਰ ਇੰਜੋਏ। ਫਿਰ ਇਦਾਂ ਹੀ ਕਿਸੇ ਬਾਬੇ ਦੇ ਥੱਲੇ ਆਪਣੀ ਜਨਾਨੀਆਂ ਭੇਜਦੇ ਫਿਰਿਓ, ਇੰਜੋਏ ਕਰਿਓ। ਹੈ ਰਮਨ ਦੰਦਲੋ, ਤੈਨੂੰ ਹੀ ਕਹਿੰਨੀ ਆ, ਤੂੰ ਜਾਈ ਕਿਸੇ ਬਾਬੇ ਦੇ ਕੋਲ, ਲਈ ਦਵਾਈ, ਕਰਿਓ ਇੰਜੋਏ। ਇੰਜੋਏ ਕਰਨਾ ਜੀ, ਅੱਛੀ ਇੰਜੋਏ, ਫਿਰ ਇਦਾਂ ਇੰਜੋਏ ਹੁੰਦਾ। ਤਾਈਓ ਕੋਈ ਵੱਡੇ ਬਜ਼ੁਰਗ ਘਰ ਦਾ ਕੋਈ ਕਹਿੰਦਾ ਹੁੰਦਾ ਨਾ, ਸਮਝ ਲਿਆ ਕਰੋ, ਸੁਣ ਲਿਆ ਕਰੋ ਗੱਲ ਉਹਨਾਂ ਦੀ। ਐ ਚੋਦ ਇੰਜੋਏ ਕਰਨਾ ਇਹਨਾਂ ਨੇ, ਲੈ ਲਓ ਇੰਜੋਏ। ਬੋਲੋ ਅੱਗੇ, ਅੱਗੇ ਸੁਣ ਲੈਂਦੇ ਕੀ ਕਹਿੰਦਾ ਕਾਕਾ।
ਤੇ ਆਪਾਂ ਇਹੀ ਚਾਹੁੰਦੇ ਆ ਕਿ ਚਲੋ ਵਾਹਿਗੁਰੂ ਉਹਨਾਂ ਤੇ ਕਿਰਪਾ ਕਰਨ।
ਤੇ ਬਾਕੀ ਜੀ ਚਲੋ ਬਹੁਤੀਆਂ ਗੱਲਾਂ ਨਾ ਕਰੀਏ ਹਨਾ, ਚਲੋ ਵੀਡੀਓ ਮੈਨੂੰ ਲੱਗਦਾ ਕਿ ਮਤਲਬ ਕਿ ਕਾਫੀ ਲੰਮੀ ਬਣ ਗਈ ਹੋਣੀ ਹੈ ਨਾ।
ਹੂੰ।
ਤੇ
ਤੇ ਅੱਗੇ ਬਣ ਗਈ ਹੈ, ਤੇਰਾਂ ਮਿੰਟ ਹੋ ਗਏ, ਦੋ ਮਿੰਟ ਦੀ ਗੱਲ ਨੂੰ।
ਇਦਾਂ ਵਾ ਕਿ ਮੈਂ ਨਾਲ ਸ਼ਰਨ ਦੀ ਇੰਸਟਾ ਆਈਡੀ ਦਾ ਮੈਂ ਲਾ ਦਾਂਗਾ ਆਪਣਾ ਸਕਰੀਨਸ਼ਾਟ, ਤੇ ਫੋਲੋ ਕਰੋਗੇ ਤੇ ਫਿਰ ਮੈਸੇਜ ਆਉਣਾ ਜੀ,
ਆਏ ਹਾਏ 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 ਹਾਏ, ਫੋਲੋ ਕਰਾਂਗਾ ਤਾਂ ਫਿਰ ਮੈਂ ਡਾਲਾਂ ਨਾ। ਫੋਲੋ ਕਰ ਲਓ, ਫੋਲੋ ਲੱਲ ਕਰੂੰ ਤੈਨੂੰ ਫੋਲੋ। ਆ ਫੋਲੋ ਕਰ ਲਓ। ਆ ਦੇਖ ਭੈਣ ਚੋਦ, ਆ ਭਲਾ ਕਰਨ ਬੈਠੇ ਆ, ਇਹ ਬਣੀ ਦੁਕਾਨ ਚਲਾਉਣ ਬੈਠੇ ਆ ਲੋੜੂ। ਫੋਲੋ ਕਰੋਗੇ ਫਿਰ ਤੁਹਾਨੂੰ ਰੱਖਾਂਗਾ। ਹਾਂ ਕਿ ਤੁਹਾਡੀ ਲੁੱਲੀ ਕਿੱਦਾਂ ਕੰਮ ਕਰੇਗੀ, ਤੁਹਾਡੀ ਜਨਾਨੀ ਦਾ ਬੱਚਾ ਕਿੱਦਾਂ ਠਹਿਰੇਗਾ, ਤੂੰ ਦੱਸੇਂਗਾ ਖਸੀਆ।
ਕਿਉਂਕਿ ਉਹ ਸਾਡੀ ਆਈਡੀ ਨੂੰ ਪ੍ਰਾਈਵੇਸੀ ਲੱਗੀ ਹੈ, ਠੀਕ ਹੈ ਜੀ, ਹਨਾ।
ਆ ਜਾ ਆ ਜੀ, ਜੇ ਪਲਾ ਬੈਠੇ ਲੱਗੇ ਆ ਜਿਹੜੇ ਇੱਥੇ ਬੁੰਡ ਮਰਾਂ ਨੂੰ ਬੈਠੇ ਆ।
ਤੇ ਫੋਲੋ ਕਰੋਗੇ ਤੇ ਫਿਰ ਮਤਲਬ ਕਿ
ਨਹੀਂ ਤੂੰ ਦੱਸ ਕਾਹਦੀ ਤੇਰੀ ਪ੍ਰਾਈਵੇਸੀ ਹੋਈ ਹੈ? ਇੱਕ ਮਿੰਟ, ਤੇਰੀ ਪ੍ਰਾਈਵੇਸੀ ਦੀ ਮਾਂ ਦੀ ਕੱਢਦੀ ਆ। ਖੜ ਜਾ, ਖੜ ਜਾ, ਖੜ ਜਾ ਭੈਣ ਦੇ। ਸਾਡੀ ਮੰਮੀ ਕਿਉਂ ਨਹੀਂ ਖੁਸ਼? ਮੈਨੂੰ ਕੀ ਪਤਾ ਖੱਸੀ ਮੁੰਡੇ ਤੋਂ ਕਿਉਂ ਨਹੀਂ ਖੁਸ਼। ਸਾਡੇ ਘਰ ਆਏ ਬਾਬਾ ਜੀ। ਆਏ ਹਾਏ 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 ਹਾਏ, ਠੀਕ ਹੈ, ਠੀਕ ਹੈ, ਰੱਬ ਦਾ ਨਾਮ ਲੈਣਾ ਚਾਹੀਦਾ, ਸੋਹਣੀ ਗੱਲ ਹੈ। ਅੱਜ ਸਾਡੇ ਪੁੱਤ ਨੂੰ ਮਿਲਣ ਆਈਆਂ ਉਹਦੀਆਂ ਭੂਆਂ ਤਾਈਆਂ। ਠੀਕ ਹੈ, ਸਾਰਾ ਕੁਝ ਤਾਂ ਭਾਈ ਸਾਹਿਬ ਜੀ ਤੁਸੀਂ ਆਪਣਾ ਜਲੂਸ ਦਿਖਾਉਂਦੇ ਪਏ ਹੋ ਘਰ ਦਾ। ਸ਼ਰਨ ਨੇ ਬਣਾਏ ਬ੍ਰੈਡ ਪਕੌੜੇ, ਅੱਛਾ ਬਹੁਤ ਵੱਡੀ ਗੱਲ ਹੋ ਗਈ। ਵਰਤ ਦੀ ਮਾਰ। ਚਲੋ ਆ ਤਾਂ ਸਟੋਰੀਆਂ, ਵੈਰੀ ਗੁੱਡ, ਨਾਈਸ। ਆ ਜਿਹੜਾ ਵਿੱਚ ਵਿਚਾਰਾ ਤੂੰ ਚੰਗਾ ਭਲਾ, ਮੈਨੂੰ ਭਰਾਵਾ ਮੈਨੂੰ ਇੱਕ ਗੱਲ ਦੱਸ, ਤੂੰ ਚੰਗਾ ਭਲਾ ਕੰਮ ਕਰ ਰਿਹਾ ਸੀ, ਸਟੋਰੀਆਂ ਲਾ ਰਿਹਾ ਸੀ, ਤੇਰੇ ਦਿਮਾਗ 'ਚ ਕੀ ਆ ਐਸਾ ਭੈਣ ਚੋ ਕੀੜਾ ਵੜ ਗਿਆ ਜਿਹੜਾ ਤੂੰ ਆ ਆਪਣੀ ਜਨਾਨੀ ਲੈ ਕੇ ਬਹਿ ਗਿਆ ਜਲੂਸ ਕਢਾਣ? ਬੱਚਾ ਨਹੀਂ ਹੋ ਗਿਆ ਕਿ ਭੈਣ ਚੋ ਤੁਹਾਡੇ ਲਈ ਕੰਟੈਂਟ ਹੋ ਗਿਆ। ਉਹ ਥੋੜੀ ਸ਼ਰਮ ਕਰ ਭਰਾ, ਸ਼ਕਲੋਂ ਤਾਂ ਤੂੰ ਠੀਕ ਸਿਆਣਾ ਲੱਗਦਾ ਹੈਗਾ, ਨਹੀਂ ਕਰਦੇ ਹੁੰਦੇ ਇਦਾਂ ਦੀ ਗੱਲਾਂ। ਉੱਪਰੋਂ ਦੀ ਭਾਈ ਸਾਹਿਬ ਨੇ ਆ ਬਲੌਗ ਪਾਇਆ ਤੇ ਕਰਤਾ ਡਿਲੀਟ। ਡਿਲੀਟ ਮੈਨੂੰ ਲੱਗਿਆ ਪਹਿਲਾਂ ਡਿਲੀਟ ਕਰਤਾ, ਪਰ ਡਿਲੀਟ ਨਹੀਂ ਕੀਤਾ, ਇਹਨੇ ਕੀਤਾ ਹਾਈਡ, ਅਨਲਿਸਟਡ। ਉਹ ਫੁੱਦੂਆ, ਇਹਨੂੰ ਕਰ ਲਾ ਡਿਲੀਟ ਜਾਂ ਕਰ ਲਾ ਪ੍ਰਾਈਵੇਟ, ਠੀਕ ਹੈ। ਜਿੱਥੇ ਜਿੱਥੇ ਜਿਹਨੇ ਜਿਹਨੇ ਪਹਿਲੇ ਪਹਿਲੇ ਇਹ ਬਲੌਗ ਖੋਲਿਆ ਸੀਗਾ, ਓਪਨ ਕੀਤਾ ਸੀ, ਉਹਦੀ ਹਿਸਟਰੀ 'ਚ ਸੀਗਾ, ਜਿਹਨੇ ਸ਼ੇਅਰ ਕੀਤਾ ਸੀਗਾ, ਉਹ ਖੋਲ ਸਕਦਾ ਹੈ ਇਸ ਬਲੌਗ ਨੂੰ, ਅੱਗੇ ਤੋਂ ਅੱਗੇ ਸ਼ੇਅਰ ਹੋ ਸਕਦਾ ਹੈ ਅਨਲਿਸਟਡ 'ਚ।
ਤੈਨੂੰ ਲੱਗਦਾ ਕਿ ਹਾਂ ਬਈ ਮੈਂ ਮੈਂ ਲੁਕੋ ਲਿਆ, ਖਾ ਲਿਆ, ਝਾਕ ਕੇ ਦੇਖ, ਤੇਰੀ ਵੱਜਦੀ ਪਈ ਹੈ ਪਿੱਛੋਂ ਦੀ। ਆਹੋ, ਔਰ ਦੁਬਾਰਾ ਲਾਸਟ ਟਾਈਮ ਕਹਿ ਰਹੀ ਹਾਂ, ਐਸੇ ਦਗੜ ਦੱਲਿਆਂ ਤੋਂ ਬਚੋ, ਐਸੇ ਬਹਿਰੂਪੀਆਂ ਤੋਂ ਬਚੋ ਔਰ ਆਪਣੀ ਡਾਈਟ ਵੱਲ ਧਿਆਨ ਦੇ ਲਓ। ਔਰ ਇਹ ਨੇਚਰ ਨੇ, ਕੁਦਰਤ ਨੇ ਸਭ ਕੁਝ ਬਖਸ਼ਿਆ ਹੋਇਆ, ਕੋਈ ਡਾਕਟਰ ਇਲਾਜ ਦੀ ਲੋੜ ਨਹੀਂ ਹੈ। ਆਪਾਂ ਹੀ ਵਜ੍ਹਾ ਬਣੇ ਆ ਡਾਕਟਰਾਂ ਦੇ, ਹੋਸਟਲਾਂ ਦੇ ਪੈਦਾ ਹੋਣ ਦੀ। ਨਾ ਖਾਓ ਬਕਵਾਸ ਚੀਜ਼ਾਂ, ਨਾ ਫੁੱਦੂ ਹਰਕਤਾਂ ਕਰੋ। ਆਪਣੀ ਡਾਈਟ ਨੂੰ, ਆਪਣੇ ਸੌਣ ਨੂੰ, ਉੱਠਣ ਨੂੰ, ਆਪਣੀ ਡੇਲੀ ਰੂਟੀਨ ਨੂੰ ਸਹੀ ਰੱਖ ਲਓ। ਨਾ ਤੁਹਾਨੂੰ ਡਾਕਟਰਾਂ ਦੇ ਮੂੰਹ ਦੇਖਣੇ ਪੈਣ, ਨਾ ਤੁਹਾਨੂੰ ਕੋਈ ਬਿਮਾਰੀ ਹੋਵੇ। ਸਿੰਪਲ ਜਿਹਾ ਫੰਡਾ ਹੈ, ਉਹ ਚੀਜ਼ ਸਮਝਦੇ ਨਹੀਂ ਪਏ। ਚਲੋ ਸਾਨੂੰ ਕੀ ਹੈ, ਇਹ ਐਸੇ ਦਗੜ ਦੱਲਿਆਂ ਤੋਂ ਬਚੋ ਭਈਆ, ਬਾਬੇ ਬੂਬੇ ਦੇ ਚੱਕਰਾਂ ਤੋਂ।